ਉਹ ਥੰਬਲਾ ਵੀ ਦੇਖ ਲਓ ਪਿੱਛੇ ਕਿਤੇ ਬੱਚਿਓ।
ਜੀ, ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਵਿੱਢੀ ਮੁਹਿੰਮ ਹੈ ਪੰਜਾਬ ਸਰਕਾਰ ਵੱਲੋਂ, ਇਹਦੇ ਵਿੱਚ ਸੰਗਰੂਰ ਪੁਲਿਸ ਨੂੰ ਇੱਕ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਈ ਹੈ। ਇਸ ਦੇ ਵਿੱਚ ਅਸੀਂ ਪਿਛਲੇ ਮਹੀਨੇ ਇੱਕ ਜੇਲ੍ਹ ਸਰਚ ਆਪਰੇਸ਼ਨ ਕੀਤਾ ਸੀ, ਐਸਪੀਡੀ ਸੰਗਰੂਰ ਤੇ ਉਹਨਾਂ ਦੀ ਪੂਰੀ ਟੀਮ ਨੇ, ਜਿਹਦੇ ਤਹਿਤ ਸਾਨੂੰ ਵੱਡੀ ਮਾਤਰਾ ਦੇ ਵਿੱਚ ਨੌ ਮੋਬਾਈਲ ਫੋਨ ਅੰਦਰੋਂ ਬਰਾਮਦ ਹੋਏ, 50 ਗ੍ਰਾਮ ਅਫੀਮ, ਚਾਰ ਚਾਰਜਰਸ, ਚਾਰ ਮੋਬਾਈਲ ਚਾਰਜਰਸ, ਦੋ ਹੈੱਡਫੋਨਸ ਅਤੇ ਚਾਰ ਸਮਾਰਟ ਵਾਚਿਸ। ਜਦੋਂ ਅਸੀਂ ਇਸ ਸਾਰੀ ਬਰਾਮਦਗੀ ਦੇ ਬਾਅਦ FIR number 75 register ਕੀਤੀ ਪੁਲਿਸ ਸਟੇਸ਼ਨ ਸਿਟੀ 1 ਸੰਗਰੂਰ ਦੇ ਵਿੱਚ, ਜੇਰ ਧਾਰਾ ਸੈਕਸ਼ਨ 18 NDPS ਅਤੇ 52 ਏ ਪ੍ਰਿਜ਼ਨਸ ਐਕਟ, ਤੇ ਉਸ ਦੀ ਤਫਤੀਸ਼ ਵਿੱਚ ਜਿਨ੍ਹਾਂ ਕੋਲੋਂ ਬਰਾਮਦਗੀਆਂ ਹੋਈਆਂ ਸੀ, ਉਹਨਾਂ ਨੂੰ ਨਾਮਜ਼ਦ ਕਰਕੇ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ। ਇਸ ਚੀਜ਼ ਤੋਂ ਸਾਨੂੰ ਦੋ ਬੜੇ ਵੱਡੇ ਖੁਲਾਸੇ ਹੋਏ। ਪਹਿਲਾ ਖੁਲਾਸਾ ਕਿ ਜੇਲ੍ਹ ਦੇ ਵਿੱਚ ਜਿਹੜਾ ਇਹ ਸਮਗਲਿੰਗ ਨੈਟਵਰਕ ਸੀਗਾ, ਕਿ ਕਿਵੇਂ ਸਮਾਨ ਜੇਲ੍ਹ ਦੇ ਅੰਦਰ ਪਹੁੰਚ ਰਿਹਾ ਸੀ, ਕਿ ਇੱਕ ਕਲਾਸ 4 EMPLOYEE ਜਿਹੜਾ ਪ੍ਰਸ਼ਾਂਤ ਮਜ਼ੂਮਦਾਰ ਹੈ, ਉਹ ਇਸ ਸਭ ਦਾ ਕਰਤਾ ਧਰਤਾ ਸੀ। ਉਹਦੇ ਨਾਲ ਹੋਰ ਵੀ ਅੰਦਰ ਤਿੰਨ ਕੈਦੀ ਇਨਵੋਲਵ ਸੀਗੇ। ਅਸੀਂ ਉਹਨਾਂ ਸਭ ਤੇ ਵੀ ਕਾਰਵਾਈ ਕੀਤੀ ਹੈ। ਤੇ ਦੂਸਰੇ ਪਾਸੇ ਸਾਨੂੰ ਇਹ ਪਤਾ ਚੱਲਿਆ ਕਿ ਜਿਹੜਾ ਗੁਰਵਿੰਦਰ ਹੈ, ਗੁਰਵਿੰਦਰ ਸਿੰਘ, ਜੋ ਰਿਹਾਇਸ਼ੀ ਹੈ ਗੁਰਦਾਸਪੁਰ ਦਾ, ਜੋ ਇਸ ਜੇਲ੍ਹ 'ਚ ਬੰਦ ਹੈ, ਉਸ ਦਾ ਨੋਨ ਮਨਪ੍ਰੀਤ ਸਿੰਘ ਕੋਲ ਵੱਡੀ ਮਾਤਰਾ ਦੇ ਵਿੱਚ ਹੈਰੋਇਨ, ਜਿਹੜਾ ਨਸ਼ਾ ਹੈ, ਉਹ ਪ੍ਰੈਜ਼ੈਂਟ ਸੀ, ਮੌਜੂਦ ਸੀ। ਸਾਡੀ ਟੀਮ ਨੇ ਬੈਕਵਰਡ ਲਿੰਕੇਜ ਟਰੇਸ ਕਰਦੇ ਹੋਏ ਜਾ ਕੇ ਜਦੋਂ ਉੱਥੇ ਰੇਡ ਕੀਤੀ, ਉਸ ਨੂੰ ਹਿਰਾਸਤ 'ਚ ਲਿਆ ਤੇ ਉਹਨਾਂ ਨੂੰ ਵੱਡੀ ਗਿਣਤੀ, ਵੱਡੀ ਮਾਤਰਾ ਵਿੱਚ ਰਿਕਵਰ ਹੋਈ 4 ਕਿਲੋ ਹੈਰੋਇਨ, ਇੱਕ ਗਲੌਕ ਪਿਸਟਲ, 5.5 ਲੱਖ ਡਰੱਗ ਮਨੀ ਅਤੇ ਦੋ ਜ਼ਿੰਦਾ ਕਾਰਤੂਸ। ਇਹ ਤਫਤੀਸ਼ ਸਾਡੀ ਹਲੇ ਹੋਰ ਜਾਰੀ ਹੈ ਅੱਗੇ, ਤੇ ਅਸੀਂ ਇਹਦੇ ਵਿੱਚ ਜਿੰਨੇ ਵੀ ਹੋਰ ਵੀ ਫਾਰਵਰਡ ਬੈਕਵਰਡ ਲਿੰਕੇਜ ਹੈ, ਉਹ ਸਾਰਿਆਂ ਦੇ ਉੱਤੇ ਗੌਰ ਨਾਲ ਵਰਕ ਕਰਾਂਗੇ। ਜਿਹੜਾ ਜੀ ਇਹ ਪੈਸਾ ਬਰਾਮਦ ਹੋਇਆ ਹੈਗਾ ਅੰਮ੍ਰਿਤਸਰ ਸ਼ਹਿਰ ਚੋਂ, ਇਹ ਵੱਖਰਾ ਹੈਗਾ ਜੀ, ਇਹ ਜੇਲ੍ਹ ਦੇ ਨਾਲ ਇਸ ਦਾ ਨਾਤਾ ਨਹੀਂ ਹੈ। ਇਹ ਤਾਂ ਜਿਹੜਾ ਜੇਲ੍ਹ ਦੇ ਅੰਦਰ ਗੁਰਵਿੰਦਰ ਸਿੰਘ ਬੈਠਾ ਸੀ, ਉਹ ਕਿਵੇਂ ਆਪਣਾ ਨੈਟਵਰਕ ਬਾਹਰ ਚਲਾ ਰਿਹਾ ਸੀਗਾ, ਉਸ ਤੱਕ ਸਾਡਾ ਪੁਲਿਸ ਟੀਮ ਨੇ ਵਰਕਆਊਟ ਕਰਦੇ ਹੋਏ ਪਹੁੰਚੇ ਹੈ। ਤੇ ਇਹ ਕਿਸ ਚੀਜ਼ ਵਾਸਤੇ ਵਰਤਿਆ ਜਾਂਦਾ ਸੀ, ਕੀ ਇਹ ਹਵਾਲੇ ਦਾ ਪੈਸਾ ਸੀ, ਇਸ ਦੇ ਬਾਰੇ ਵੀ ਅਸੀਂ ਸਾਰੀ ਹੁਣ ਤਫਤੀਸ਼ ਕਰਾਂਗੇ।
ਕਦੋਂ ਤੋਂ ਇਹ ਕੰਮ ਕਰਦੇ ਆ ਰਹੇ ਨੇ ਜੀ ਇਹ?
ਇਹ ਤਾਂ ਜੀ ਜਿਹੜਾ ਹੁਣ ਸਾਨੂੰ ਹਾਲੇ ਤੱਕ ਪਤਾ ਚੱਲਿਆ ਹੈਗਾ ਕਿ ਇਹਨਾਂ ਕੋਲ ਮੋਬਾਈਲ ਹੋਣ ਦੇ ਕਾਰਨ ਇਹ ਕੁਝ ਟਾਈਮ ਤੋਂ ਕੰਮ ਕਰਦੇ ਆ ਰਹੇ ਨੇ। ਮਤਲਬ ਇਹ ਹੁਣ ਨਹੀਂ ਹੈ ਕਿ ਹੁਣੇ ਹਾਲ ਫਿਲਹਾਲ ਸ਼ੁਰੂ ਕੀਤਾ ਹੈ। ਮਤਲਬ ਇਹ ਲੱਗਦਾ ਹੈ ਕਿ ਇਹਨਾਂ ਨੇ ਪਹਿਲਾਂ ਵੀ ਕੋਈ ਖੇਪ ਮੰਗਾਈ ਹੋਏਗੀ ਤੇ ਇਸ ਲਈ ਅਸੀਂ ਸਾਰੇ ਬੈਕਵਰਡ ਲਿੰਕੇਜਸ ਵਿੱਚ ਵੀ ਜਾਵਾਂਗੇ।
ਸਰ, ਕੋਈ ਗੈਂਗਸਟਰ ਦਾ ਹੱਥ ਵੀ ਹੈ ਵਿੱਚ?
ਨਹੀਂ ਜੀ, ਇਹ ਜਿਹੜੇ ਸਾਡੇ ਸੰਗਰੂਰ ਜੇਲ੍ਹ ਵਿੱਚੋਂ ਜਿਹੜੇ ਦੋਸ਼ੀ ਫੜੇ ਗਏ ਨੇ, ਉਹਨਾਂ ਚੋਂ ਕੁਝ ਹਾਈ ਰਿਸਕ ਪ੍ਰਿਜ਼ਨਰ ਜ਼ਰੂਰ ਨੇ, ਬਟ ਹਲੇ ਕੋਈ ਇਹੋ ਜਿਹਾ ਐਂਗਲ ਸਾਹਮਣੇ ਨਹੀਂ ਆਇਆ।
ਜੀ, ਇਹ ਪ੍ਰੈਸ ਨੋਟ ਵਿੱਚ ਜਿਵੇਂ ਤੁਹਾਨੂੰ ਦੱਸਿਆ ਹੈਗਾ, ਅਸੀਂ 27 ਤਰੀਕ ਨੂੰ FIR ਦਿੱਤੀ ਤੇ ਉਸ ਦੇ ਬਾਅਦ ਅਰੈਸਟ ਪਾਈ ਹੈ।
ਨੌਜਵਾਨਾਂ ਦੀ ਉਮਰ ਦੀ ਗੱਲ ਕਰੀਏ ਤਾਂ ਕਿੰਨੀ ਕੁ?
ਇਹ ਤਕਰੀਬਨ ਜੀ ਜਿਹੜਾ ਤਾਂ ਇਹ ਮਨਪ੍ਰੀਤ ਹੈਗਾ, ਇਹ 24 ਕੁ ਸਾਲ ਦੇ ਲਗਭਗ ਇਹਦੀ ਉਮਰ ਹੈ ਤੇ ਜਿਹੜਾ ਗੁਰਵਿੰਦਰ ਹੈਗਾ, ਇਸ ਦੀ ਲਗਭਗ 30 ਸਾਲ ਦੀ ਉਮਰ ਹੈ। ਬਾਕੀ ਤੁਹਾਨੂੰ ਪ੍ਰੈਸ ਨੋਟ ਪਤਾ ਚੱਲ ਜਾਏਗਾ ਕਿ ਬਾਕੀ ਬਾਕੀ ਜਿੰਨੇ 8 ਦੋਸ਼ੀ ਪਲੱਸ ਹੋਰ ਦੋਸ਼ੀ ਵੀ ਨਾਮਜ਼ਦ ਹੋਏ ਆ, ਉਹਨਾਂ ਦੀ ਕੀ ਕੀ ਹੈ। ਇਹ ਅੰਮ੍ਰਿਤਸਰ ਤੋਂ ਹੋਈ ਹੈਗੀ ਜਿਹੜੀ ਬਰਾਮਦਗੀ ਹੈ, ਜਿਹੜੀ 50 ਗ੍ਰਾਮ ਅਫੀਮ ਤੇ ਹੋਰ ਟੈਕਨੀਕਲ ਡਿਵਾਈਸਿਸ ਸੀਗੀਆਂ ਜੇਲ੍ਹ ਚੋਂ ਜੋ ਬਰਾਮਦ ਹੋਈਆਂ ਸੀ, ਉਸ ਦੇ ਵਿੱਚ ਕਲਾਸ 4 EMPLOYEE ਦੀ ਸ਼ਮੂਲੀਅਤ ਸੀ। ਨਹੀਂ, ਹਲੇ ਤੱਕ ਦੀ ਮੁੱਢਲੀ ਤਫਤੀਸ਼ ਦੇ ਵਿੱਚ ਤਾਂ ਕੋਈ ਐਜਾ ਲਿੰਕੇਜ ਨਹੀਂ ਆਇਆ ਜਿਸ ਨਾਲ ਪਤਾ ਚੱਲਦਾ ਹੈ ਕਿ ਉਹ ਇਸ ਜੇਲ੍ਹ ਤੱਕ ਜਾਂ ਕੋਈ ਸਪਲਾਈ ਕਰ ਰਿਹਾ, ਕਿਉਂਕਿ ਇਹਨਾਂ ਸਭ ਦੇ ਕੋਲੇ ਮੋਬਾਈਲ ਫੋਨ ਸੀ ਤੇ ਅਸੀਂ ਇਸ ਦੇ ਬਾਰੇ ਪੁੱਛਗਿੱਛ ਕੀਤੀ ਕਿ ਤੁਸੀਂ ਇਸ ਨੂੰ ਕਿਸ ਚੀਜ਼ ਵਾਸਤੇ ਵਰਤ ਰਹੇ ਸੀ, ਤਾਂ ਸਾਨੂੰ ਪਿੱਛੇ ਦੀ ਬੈਕਵਰਡ ਲਿੰਕੇਜ ਬਾਰੇ ਪਤਾ ਚੱਲਿਆ। ਇਹਨਾਂ ਦਾ ਟੈਕਨੀਕਲ ਐਨਾਲਿਸਿਸ ਵੀ ਕੀਤਾ ਜਾਏਗਾ ਤਾਂ ਕਿ ਹੋਰ ਵੀ ਇਹਨਾਂ ਦੇ ਕੋਲ ਕੀ ਡਿਟੇਲ ਸੀ, ਉਸ ਦੇ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੇ।